ਜੀ ਦੋਸਤੋ, ਅੱਜ ਆਪਾਂ ਦੇਖਾਂਗੇ ਕਿ ਸੇਵਾ ਕੇਂਦਰ ਦੀ ਸਾਈਟ ਦੇ ਉੱਪਰ ਇਨਕਮ ਸਰਟੀਫਿਕੇਟ ਕਿਵੇਂ ਅਪਲਾਈ ਕਰੀਏ। ਸਭ ਤੋਂ ਪਹਿਲਾਂ ਆਪਾਂ ਆਪਣੇ ਅਕਾਊਂਟ ਨਾਲ ਲੌਗਇਨ ਕਰ ਲੈਣਾ। ਮੈਂ ਆਪਣੀ I D ਪਹਿਲਾਂ ਹੀ ਲੌਗਇਨ ਕਰ ਰੱਖੀ ਹੈ, ਕਿਉਂਕਿ ਮੈਂ ਪਹਿਲਾਂ ਆਪਣਾ ਅਕਾਊਂਟ ਕ੍ਰੀਏਟ ਕਰ ਚੁੱਕਿਆ। ਪਿਛਲੀ ਵੀਡੀਓ 'ਚ ਮੈਂ ਡਿਸਕਸ ਵੀ ਕੀਤਾ ਸੀ ਵੀ ਆਪਾਂ ਜਿਹੜਾ ਆਪਣਾ ਅਕਾਊਂਟ ਕਿਵੇਂ ਕ੍ਰੀਏਟ ਕਰਨਾ। ਸਭ ਤੋਂ ਪਹਿਲਾਂ ਆਪਾਂ ਇੱਥੇ ਇਨਕਮ ਸਰਟੀਫਿਕੇਟ ਭਰ ਕੇ ਸਰਚ ਕਰਾਂਗੇ ਜਾਂ ਇਕੱਲਾ ਇਨਕਮ ਸਰਚ ਕਰਾਂਗੇ। ਉਸ ਤੋਂ ਬਾਅਦ ਆਪਾਂ ਇਨਕਮ ਸਰਟੀਫਿਕੇਟ ਅਪਲਾਈ 'ਤੇ ਕਲਿੱਕ ਕਰਨਾ ਜੀ। ਮੇਰੀ ਪ੍ਰੋਫਾਈਲ ਪਹਿਲਾਂ ਬਣੀ ਹੋਈ ਹੈ, ਪ੍ਰੋਫਾਈਲ 'ਤੇ ਆਪਾਂ ਕਲਿੱਕ ਕਰਨਾ। ਪ੍ਰੋਫਾਈਲ 'ਤੇ ਕਲਿੱਕ ਕਰਨ ਤੋਂ ਬਾਅਦ ਆਪਾਂ ਨੈਕਸਟ 'ਤੇ ਕਲਿੱਕ ਕਰਨਾ। ਉਸ ਤੋਂ ਬਾਅਦ ਆਪਣੀ ਡਿਟੇਲ ਉਹ ਆਪਣੀ ਸ਼ੋਅ ਕਰ ਜਾਏਗੀ ਸਾਰੀ ਆਪਾਂ ਨੂੰ। ਕਲਿੱਕ ਕਰਨ ਤੋਂ ਬਾਅਦ ਆਪਾਂ ਡਿਟੇਲ ਇੱਕ ਵਾਰੀ ਆਪਣੀ ਇੱਥੇ ਚੈੱਕ ਕਰ ਲੈਣੀ ਹੈ ਸਾਰੀ। ਸਭ ਤੋਂ ਪਹਿਲਾਂ ਓਕੂਪੇਸ਼ਨ 'ਚ ਆਪਾਂ ਆਪਣੀ ਓਕੂਪੇਸ਼ਨ ਸਿਲੈਕਟ ਕਰਨੀ ਹੈ। ਓਕੂਪੇਸ਼ਨ ਸਿਲੈਕਟ ਕਰਨ ਤੋਂ ਬਾਅਦ ਆਪਣੇ ਕੋਲ ਅੱਗੇ ਆ ਜਾਏਗੀ ਕੈਟਾਗਰੀ, ਆਪਾਂ ਕੈਟਾਗਰੀ ਸਿਲੈਕਟ ਕਰ ਲੈਣੀ ਹੈ। ਉਸ ਤੋਂ ਬਾਅਦ ਆਪਣੀ ਇਨਕਮ ਆ ਜਾਏਗੀ, ਆਪਾਂ ਇਨਕਮ ਸਿਲੈਕਟ ਕਰ ਲੈਣੀ ਹੈ। ਉਸ ਤੋਂ ਬਾਅਦ ਆਪਣੇ I D proof, income select ਕਰਨ ਤੋਂ ਬਾਅਦ I D proof ਆਪਣਾ ਇੱਥੇ ਆਧਾਰ ਕਾਰਡ ਹੋਊਗਾ, ਉਹ ਸਿਲੈਕਟ ਕਰ ਲੈਣਾ ਆਪਾਂ, ਆਧਾਰ ਕਾਰਡ ਨੰਬਰ ਪਾ ਲੈਣਾ ਹੈ। ਉਸ ਤੋਂ ਬਾਅਦ ਆਪਣੇ ਆ ਗਏ ਫੈਮਿਲੀ ਮੈਂਬਰ। ਇੱਕ ਇੱਥੇ ਇਨਕਮ ਸਰਟੀਫਿਕੇਟ ਰਿਕੁਆਇਰਮੈਂਟ ਫੋਰ ਆਪਾਂ ਨੂੰ ਕਿਸ ਲਈ ਚਾਹੀਦਾ ਹੈ, ਆਪਾਂ ਨੂੰ ਸਕਾਲਰਸ਼ਿਪ ਲਈ ਚਾਹੀਦਾ ਹੈ, ਕਿਸ ਲਈ ਚਾਹੀਦਾ, ਉਹ ਸਿਲੈਕਟ ਕਰਨ ਤੋਂ ਬਾਅਦ ਆਪਣੇ ਫੈਮਿਲੀ ਮੈਂਬਰ ਐਡ ਕਰਨੇ। ਫੈਮਿਲੀ ਮੈਂਬਰ ਐਡ ਕਰਨ ਤੋਂ ਬਾਅਦ ਆਪਾਂ ਇੱਥੇ ਨੀਚੇ ਆ ਕੇ ਆਪਣੀ ਜਿੰਨੀ ਇਨਕਮ ਹੈ ਉਹ ਸਿਲੈਕਟ ਕਰਨੀ। ਇੱਥੇ ਸਾਰੇ ਦੇ ਆਪਾਂ ਜ਼ੀਰੋ ਜ਼ੀਰੋ ਪਾ ਦੇਣਾ ਹੈ। ਇੱਥੇ ਇੱਥੇ ਜ਼ੀਰੋ ਜ਼ੀਰੋ ਪਾਉਣ ਤੋਂ ਬਾਅਦ ਐਂਡ ਜਾ ਕੇ ਆਪਾਂ ਆਪਣੀ ਇਨਕਮ ਜਿੰਨੀ ਆਪਾਂ ਪੰਜਾਹ, ਪੈਂਹਠ ਹਜ਼ਾਰ, ਸੱਤਰ, ਜਿੰਨੀ ਵੀ ਤੁਹਾਡੀ ਇਨਕਮ ਹੈ ਉਨੀ ਆਪਾਂ ਸਿਲੈਕਟ ਕਰ ਲੈਣੀ ਹੈ। ਇਹ ਇਨਕਮ ਸਿਲੈਕਟ ਕਰਨ ਤੋਂ ਬਾਅਦ ਨੀਚੇ ਜਾ ਕੇ ਆਪਾਂ ਸਬਮਿਟ 'ਤੇ ਕਲਿੱਕ ਕਰ ਦੇਣਾ ਹੈ। ਪ੍ਰੀਵਿਊ ਤੋਂ ਬਾਅਦ ਸਬਮਿਟ 'ਤੇ ਕਲਿੱਕ ਕਰਨ ਤੋਂ ਆਪਣੇ ਕੋਲ ਇਹ ਪੇਜ ਓਪਨ ਹੋ ਜਾਏਗਾ। ਇਸ ਤੋਂ ਬਾਅਦ ਆਪਾਂ ਆਪਣੇ ਡਾਕੂਮੈਂਟ, ਆਪਣਾ ਆਧਾਰ ਕਾਰਡ ਅਤੇ ਆਪਣਾ ਐਪਲੀਕੇਸ਼ਨ ਫੋਰਮ ਉਹ ਅਪਲੋਡ ਕਰਨਾ ਜੀ। ਇੱਥੇ ਇੱਥੇ ਮੈਂ ਅਪਲੋਡ ਕਰ ਚੁੱਕਿਆ ਜੀ। ਅਪਲੋਡ ਕਰਨ ਤੋਂ ਬਾਅਦ ਆਪਾਂ ਨੂੰ ਪਝੱਤਰ ਰੁਪਏ ਫੀਸ, ਜੋ ਗੌਰਮੈਂਟ ਫੀਸ ਹੈ, ਉਹ ਪੇ ਕਰਨੀ ਪਏਗੀ। ਨੀਚੇ ਜਾ ਕੇ ਆਪਾਂ ਅਪਲੋਡ ਡਾਕੂਮੈਂਟ 'ਤੇ ਕਲਿੱਕ ਕਰਾਂਗੇ। ਅਪਲੋਡ ਡਾਕੂਮੈਂਟ 'ਤੇ ਕਲਿੱਕ ਕਰਨ ਤੋਂ ਬਾਅਦ ਜੋ ਸੈਵਨਟੀ ਫਾਈਵ ਰੁਪੀਜ਼ ਉਹ ਆਪਾਂ ਪੇ ਕਰ ਦਾਂਗੇ। ਆਪਣੇ ਗੂਗਲ ਪੇ, ਫੋਨਪੇ ਜੋ ਵੀ ਤੁਸੀਂ ਯੂਜ਼ ਕਰਦੇ ਹੋ, ਉਸ ਰਾਹੀਂ ਪੇ ਕਰ ਸਕਦੇ ਹੋ। ਇਹ ਪੇਮੈਂਟ ਕਰਨ ਤੋਂ ਬਾਅਦ ਆਪਣੇ ਕੋਲ ਇੱਕ ਰਸੀਦ ਆ ਜਾਏਗੀ। ਰਸੀਦ ਨਿਕਲਣ ਤੋਂ ਬਾਅਦ ਚਾਰ ਤੋਂ ਪੰਜ ਦਿਨਾਂ ਦੇ ਵਿੱਚ ਦੋਸਤੋ ਇਹ ਬਣ ਕੇ ਤਿਆਰ ਹੋ ਜਾਏਗਾ। ਉਸ ਤੋਂ ਬਾਅਦ ਆਪਾਂ ਇਹ ਆਪਣਾ ਸਾਈਟ ਦੇ ਉੱਪਰ ਡਾਊਨਲੋਡ ਸਾਈਟ ਦੇ ਉੱਪਰ ਤੋਂ ਡਾਊਨਲੋਡ ਕਰ ਸਕਦੇ ਹਾਂ। ਧੰਨਵਾਦ ਜੀ।